ਆ ਝੋਟੀ 85,000 ਰੁਪਏ ਦੀ ਮਿਲਣੀ ਹੈ ਮਿੱਤਰੋ ਤੁਹਾਨੂੰ। ਦੇਖ ਲਓ ਮਿੱਤਰੋ, ਨਿੱਕਾ ਜਿਹਾ ਤਾਂ ਮੂੰਹ ਆ ਗਿਆ ਝੋਟੀ ਦਾ। ਵਾਲੀ ਝੋਟੀ ਦੂਜਾ ਸੂਆ ਸੂਣ ਵਾਲੀ ਝੋਟੀ ਆ ਗਈ। ਲੈ ਵੀ ਆਹ ਦੋ ਘੱਟ 80,000 ਰੁਪਏ ਦੀ ਜਿਹੜੀ ਹੈ, 4 ਦਿਨਾਂ ਦੀ ਸੂਈ ਥੱਲੇ 25-26 ਲੀਟਰ ਦੁੱਧ ਤਿਆਰ ਆ। ਲੇਵੇ ਦੀ ਜਿਹੜੀ ਹੈਗੀ ਜਮਾ ਰਿਕਾਰਡ ਵਾਲ ਗਾਂ ਤੁਹਾਨੂੰ ਨਾ 32,000 ਰੁਪਏ ਦੀ ਮਿਲਣੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕ੍ਰਿਸ਼ਨ ਕੋਲੇ ਪਹੁੰਚੇ ਹੋਏ ਆਂਗੇ। ਬਾਈ ਕ੍ਰਿਸ਼ਨ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਇੱਕ ਤਾਂ ਜਿਹੜੀ ਸਕਰੀਨ ਤੇ ਦਿਖਾਈ ਦੇਈ ਜਾਂਦੀ ਆ ਸੂਣ ਵਾਲੀ ਝੋਟੀ, ਤੇ ਇਧਰਲੇ ਪਾਸੇ ਸੂਈ ਸਵਾਈ ਗਾਂ ਮਿੱਤਰੋ। ਗਾਂ ਥੱਲੇ ਨਾ ਮਿੱਤਰੋ ਹੁਣ 3-4 ਦਿਨਾਂ ਦੀ ਸੂਈ ਥੱਲੇ 25 ਲੀਟਰ ਦੁੱਧ ਕੋਈ ਵੀ ਬੰਦਾ ਤੋਲ ਕੇ ਲਿਜਾ ਸਕਦਾ। ਤੇ ਆਹ ਆ ਗਈ ਬਹੁਤ ਸੋਹਣੀ ਬੱਛੀ ਇਹਦੀ, ਤੇ ਇੱਕ ਆ ਗਈ ਇਧਰਲੇ ਪਾਸੇ ਸਾਹੀਵਾਲ ਗਾਂ। ਇੱਕ ਕਰਮ ਵਾਲੀ ਤੁਹਾਨੂੰ ਨਾ ਆਪਾਂ ਆਹ ਦਿਖਾ ਦਾਂਗੇ। ਇਹ ਮਿੱਤਰੋ ਤੋਕੜ ਆ ਗਈ ਤੇ ਆਹ ਇਹਦਾ ਬੱਚਾ ਆ ਗਿਆ। ਤੇ ਇੱਕ ਕਰਮ ਵਾਲੀ ਤੋਕੜ ਤੁਹਾਨੂੰ ਆਪਾਂ ਹੋਰ ਦਿਖਾ ਦਾਂਗੇ ਜਿਹੜੀ ਆਹ ਸਕਰੀਨ ਤੇ ਚੈੱਕ ਕਰ ਲਓ। ਇਹਦੇ ਥੱਲੇ ਵੀ ਨਾ ਘੱਟੋ ਘੱਟ ਹੁਣ 9-10 ਕਿਲੋ ਦੁੱਧ ਹਾਜ਼ਰ ਆ ਬਾਈ ਕਹਿੰਦਾ। ਤੇ ਉਹ ਖੜਾ ਇਹਦਾ ਬੱਚਾ ਮਿੱਤਰੋ। ਆਜੋ ਆਪਾਂ ਕਰਾਂਗੇ ਬਾਈ ਕ੍ਰਿਸ਼ਨ ਨਾਲ ਗੱਲਬਾਤ ਤੇ ਲੱਗੇ ਆਪਾਂ ਕੱਲੇ ਕੱਲੇ ਜਾਨਵਰ ਦੀ ਜਾਣਕਾਰੀ। ਰੇਟ ਕਿਵੇਂ ਲੱਗਿਆ ਕ੍ਰਿਸ਼ਨ ਦਾ ਦੱਸਿਓ ਜਰੂਰ ਕਮੈਂਟ ਕਰਕੇ। ਵੀਡੀਓ ਨੂੰ ਨਾ ਤੁਸੀਂ ਐਂਡ ਤੱਕ ਜਰੂਰ ਦੇਖਿਆ ਕਰੋ, ਫਿਰ ਅਗਲੇ ਨੂੰ ਫੋਨ ਲਾਇਆ ਕਰੋ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕ੍ਰਿਸ਼ਨ ਕਿਵੇਂ ਆ?
ਠੀਕ ਆ ਬਾਈ। ਹਾਂਜੀ।
ਅੱਛਾ, ਪਿੰਡ ਕਿਹੜਾ ਆ ਗਿਆ ਕ੍ਰਿਸ਼ਨ ਆਪਣਾ?
ਆਪਣਾ ਨਰੰਗ ਹੈ ਜੀ ਪਿੰਡ।
ਪਿੰਡ ਨਰੰਗ।
ਹਾਂਜੀ।
ਮਾੜਾ ਜਿਹਾ ਉੱਚੀ ਬੋਲ। ਤੇ ਜ਼ਿਲ੍ਹਾ ਕਿਹੜਾ ਪੈਂਦਾ?
ਆਪਣਾ ਸਰਸਾ ਜ਼ਿਲ੍ਹਾ ਜੀ।
ਠੀਕ ਹੈ। ਤੇ ਮੈਨੂੰ ਐ ਦੱਸ, ਇਹ ਨਰੰਗ ਪਿੰਡ ਰਾਮਾ ਮੰਡੀ ਤੋਂ?
ਹਾਂਜੀ ਹਾਂਜੀ, ਰਾਮਾ ਮੰਡੀ ਤੋਂ 6 ਕਿਲੋਮੀਟਰ ਹੈ।
ਠੀਕ ਹੈ।
ਕਾਲਿਆਂ ਵਾਲੀ ਮੰਡੀ ਤੋਂ 12 ਕਿਲੋਮੀਟਰ ਹੈ।
ਠੀਕ ਹੈ।
ਹਾਂਜੀ, ਰਿਫਾਈਨਰੀ ਕੋਲੇ ਆ ਗਿਆ ਆਪਣਾ।
ਆਪਣਾ ਜਮਾ ਜਿੱਥੇ ਵੱਡੀ ਰਿਫਾਈਨਰੀ ਲੱਗੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ, ਤੇਲ ਹਾਂਜੀ।
ਤੇਲ ਸੋਧ ਕਾਰਖਾਨਾ।
ਹਾਂਜੀ ਹਾਂਜੀ।
ਤੇ ਮੈਨੂੰ ਐਂ ਦੱਸ ਵੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਕਿਵੇਂ ਰਿਹਾ ਕੰਮ?
ਹਾਂਜੀ। ਵਧੀਆ ਰਿਹਾ ਬਾਈ।
ਹੈਂ?
ਵਧੀਆ ਪਿਆਰ ਦਿੱਤਾ ਸਾਰਿਆਂ ਨੇ।
ਅੱਛਾ।
ਹਾਂ।
ਤੇ ਫਿਰ ਮੈਨੂੰ ਐਂ ਦੱਸ, ਵਧੀਆ ਵਿਕਗੀਆਂ ਸੀਗੀਆਂ?
ਵਧੀਆ ਵਧੀਆ ਬਾਈ।
ਜਮਾ ਛੈਬਰ ਹੀ ਲੱਗ ਗਿਆ?
ਹਾਂ ਹਾਂ ਹਾਂ।
ਚਲੋ ਚੰਗੀ ਗੱਲ ਆ। ਨੰਬਰ ਬੋਲ ਪਹਿਲਾਂ।
ਨੰਬਰ ਆਪਣਾ ਬਾਈ 90505 67226।
ਠੀਕ ਆ। ਅੱਛਾ, ਹੁਣ ਆਪਾਂ ਪਹਿਲੇ ਨੰਬਰ ਵਾਲੀ ਮੱਝ ਤੋਂ ਆਪਾਂ ਸ਼ੁਰੂ ਕਰਦੇ ਆਂ।
ਹਾਂਜੀ।
ਕ੍ਰਿਸ਼ਨ, ਉਧਰ ਚੱਲ ਕਰਾ ਖੂੰਜੇ 'ਚ। ਜਿਹੜੀ ਤੇਰੀ ਆਹ ਝੋਟੀ ਆ ਗਈ ਹੈ ਨਾ?
ਹਾਂ ਬਾਈ।
ਇਸ ਝੋਟੀ ਦਾ ਸੂਆ ਦੱਸੇਗਾ?
ਹਾਂ ਬਾਈ, ਦੂਜਾ ਸੂਆ।
ਕਿੰਨੇ ਦਿਨ ਪਏ ਸੂਣ ਦੇ?
ਬਾਈ ਬਸ 2 ਦਿਨ ਕੱਢ ਜੇ, 4 ਕੱਢ ਜੇ।
ਠੀਕ ਆ, 2-4 ਦਿਨ ਕੱਢੂਗੀ।
ਹਾਂਜੀ ਹਾਂਜੀ।
ਅੱਛਾ, ਕਿੰਨੇ ਦੁੱਧ ਵਾਲੀ ਝੋਟੀ ਹੈ ਤੇਰੀ ਇਹ?
ਇਹ ਦੇ ਦੂਗੀ 10-12 ਕਿਲੋ ਦੁੱਧ ਆਰਾਮ ਦੇ ਨਾਲ, 12 ਕਿਲੋ ਦੇਊਗੀ ਦੇਊਗੀ।
ਠੀਕ ਆ, 12 ਕਿਲੋ ਵਾਲੀ ਆ ਗਈ।
ਹਾਂਜੀ ਹਾਂਜੀ।
ਓਕੇ, ਆਹ ਕੰਮ ਵਧ ਗਿਆ, ਨਹੀਂ 14-15 ਤੋਂ ਮੇਰੇ ਵਰਗਾ ਡਿੱਗਣ ਹੀ ਨਹੀਂ ਦਿੰਦਾ।
ਹਾਂ ਨਹੀਂ ਬਾਈ, ਫਿਰ ਐਵੇਂ ਗੱਪ ਮਾਰਨ ਦਾ ਕੀ ਫਾਇਦਾ ਹੈ? ਹਾਂਜੀ ਹਾਂਜੀ।
ਕਿ ਨਹੀਂ?
ਹਾਂ, ਸਹੀ ਗੱਲ ਆ।
14-15, 14-15।
ਹਾਂਜੀ।
ਸੂਆ ਦੂਜਾ?
ਦੂਜਾ ਜੀ।
ਠੀਕ ਆ, ਕੱਢ ਫਿਰ ਕਰਾ ਬਾਹਰਲੇ ਪਾਸੇ, ਇਹਨੂੰ ਆਪਾਂ ਤੋਰ ਕੇ ਦਿਖਾਈਏ। ਲਓ ਵੀ ਥਣ ਥੱਪੇ ਦੀ ਜਿਹੜੀ ਹੈਗੀ ਆ, ਤੁਸੀਂ ਚੈੱਕ ਕਰ ਲਿਓ, ਸੋਹਣੀ ਸੁਨੱਖੀ ਆ।
ਦਿਖਾ ਦਿੰਦੇ ਬਾਈ।
ਇਹ ਹੈ ਬਰੀਕ ਹਨਾ ਝੋਟੀ?
ਹਾਂਜੀ ਹਾਂਜੀ।
ਇਹ ਆਹ ਦੇਖ ਲਓ ਮਿੱਤਰੋ, ਨਿੱਕਾ ਜਿਹਾ ਤਾਂ ਮੂੰਹ ਆ ਗਿਆ ਝੋਟੀ ਦਾ, ਤੇ ਥਣ ਲੇਵੇ ਤੋਂ ਹਜੇ ਮਿੱਤਰਾ ਦਿਨ ਕੱਢੂਗੀ ਹਨਾ?
ਹਾਂ ਬਾਈ।
ਜਮਾ ਖਣਾਈ ਕਰਾ, ਵੱਜਮਾ ਜਿਹਾ ਲੇਵਾ ਆ ਗਿਆ ਹਨਾ?
ਵੱਜਮਾ ਆ, ਵੱਜਮਾ ਆ।
ਇਹ ਆ ਦੇਖਿਓ, ਹਜੇ ਤਾਂ ਦਿਨ ਇਹ ਜਿਹੜੇ ਹੈਗਾ ਖੁੱਲੇ ਕੱਢ ਜੂ ਮਿੱਤਰੋ।
ਹਫਤਾ ਲੈ ਜੇ ਤਾਂ ਮੈਨੂੰ ਲੱਗਦਾ ਹਫਤਾ ਹੀ ਲੈ ਜੇ ਯਾਰ, ਹਨਾ?
ਹਾਂ ਬਾਈ, ਲੈ ਜੇ ਤਾਂ ਲੈ ਜੇ। ਹਾਂਜੀ।
ਇਹ ਆ ਦੇਖਿਓ, ਥਣਾ ਥੁਣਾ ਦੀ ਜਿਹੜੀ ਹੈਗੀ ਚੰਗੀ ਖੜਾਈ ਕਰਾਂ। ਅੱਛਾ, ਮੈਨੂੰ ਐ ਦੱਸ, ਤੇਰੀ ਇਹ ਝੋਟੀ ਦਾ ਰੇਟ ਕਿੰਨਾ ਕਰਤਾ?
ਇਹਦਾ ਰੇਟ ਬਾਈ 1.20 ਦੀ ਦੇ ਦਿਆਂਗੇ ਆਪਾਂ।
1.20 ਦੀ?
ਹਾਂਜੀ।
ਬਸ ਰੇਟ ਨਹੀਂ ਕੀਤਾ ਹੈ?
ਰੇਟ ਨਹੀਂ ਕੀਤਾ ਜੀ।
ਠੀਕ ਆ, ਲੈ ਚੱਲ ਕਰ ਇਧਰਲੇ ਪਾਸੇ।
ਹਾਂਜੀ, ਠੀਕ ਹੈ ਜੀ।
ਲੈ ਵੀ ਆਹ ਬਾਈ ਦੀ ਝੋਟੀ ਤੁਸੀਂ ਚੈੱਕ ਕਰ ਲਓ। ਇਹ ਆਹ ਝੋਟੀ ਮਿੱਤਰੋ ਨਾ ਬਾਈ ਦੀ ਸੂਣ ਵਾਲੀ ਝੋਟੀ, ਦੂਜਾ ਸੂਆ ਸੂਣ ਵਾਲੀ ਝੋਟੀ ਆ ਗਈ। ਇਹ ਥਣ ਲੇਵੇ ਤੋਂ ਸਾਫ ਆ?
ਹਾਂ ਬਾਈ, ਜਮਾਂ ਸਾਫ ਹੈ।
ਲੈ ਹੁਣ ਦੇਖ ਲਓ, ਥਣ ਹੁਣ ਦੇਖਣਗੇ। ਠੀਕ ਆ ਬਈ, ਠੀਕ ਹੈ। ਤੇ ਆ ਜਾ ਕਰਾਂ ਨੰਬਰ ਤੇ ਤੇਰੀ ਜਿਹੜੀ ਆਹ ਬਹਿੜ ਆ ਗਈ।
ਹਾਂਜੀ ਹਾਂਜੀ।
ਇਸ ਬਹਿੜ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ।
ਬਾਈ ਦੂਜਾ ਸੂਆ ਇਹਦਾ ਰਮਨ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ 3-4 ਦਿਨ ਹੋ ਗਏ।
3-4 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਦੁੱਧ ਹੁਣ ਤਿਆਰ ਆ ਜਮਾ?
ਹੁਣ ਬਾਈ 25-26 ਕਿਲੋ ਬੌਲੀ ਤਿਆਰ ਆ, ਵੱਛੀ ਹੈ ਇਹਦੀ।
25-26 ਕਿਲੋ।
ਹਾਂਜੀ ਹਾਂਜੀ।
ਕਮਾਲ ਦੀ ਗੱਲ ਹੈ ਯਾਰ।
ਡੱਬੇ ਮਰਾ ਦਾਂਗੇ ਬਾਈ ਯਾਰ।
ਜਮਾ ਤੋਲ ਦੇਗਾ?
ਹਾਂ, ਜਮਾ ਤੋਲ ਦਿਆਂਗੇ ਬਾਈ।
25-26 ਕਿੰਨਾ ਦੁੱਧ ਪਾ ਸਕਦੀ ਹੈਗਾ?
ਹਾਂ। ਬਾਈ ਅੱਗੇ ਤਾਂ ਕਿਸਮਤ ਅਗਲੇ ਜੇ ਪਾਊਗਾ ਤਾਂ 30-35 ਵੀ ਕੱਢ ਲੂਗਾ, ਤੇ ਨਹੀਂ ਹੁਣ 25-26 ਤਿਆਰ ਹੈ।
ਹਾਂ ਹਾਂ, 4 ਦਿਨਾਂ ਦੀ ਸੂਈ ਥੱਲੇ।
ਹਾਂ ਹਾਂ
ਠੀਕ ਆ। ਆਹ ਆ ਗਿਆ ਬੱਚਾ ਹੈ, ਇਹ ਵੱਛੀ ਆ ਗਈ।
ਹਾਂ, ਇਹ ਵੱਛੀ ਹੈ ਬਾਈ। ਹਾਂਜੀ ਹਾਂਜੀ।
ਖੋਲ ਫਿਰ ਕਰਾ, ਤੋਰ ਕੇ ਦਿਖਾਈਏ। ਤੇ ਇਹਦਾ ਰੇਟ ਕਿੰਨਾ ਕਰੇਗਾ?
ਦਿਖਾ ਦਿੰਦੇ ਹਾਂ। ਇਹ ਜਾਇਜ਼ ਹੀ ਦੇ ਦਿਆਂਗੇ ਬਾਈ ਯਾਰ, ਜਮਾ ਕਾਟਾ ਬਾਟਾ ਹੀ ਕਰ ਦਈਏ।
ਕਿੰਨੇ ਦੀ? ਹਾਂ,
ਇਹ ਦੇ ਦਿਆਂਗੇ ਵੀ 1,08,000 ਦੀ।
ਠੀਕ ਆ। ਲੈ ਵੀ 10 ਵੀ ਨਹੀਂ ਕੀਤਾ। ਲੈ ਵੀ ਮਿੱਤਰੋ ਆਹ ਦੇਖ ਲਓ, 4 ਦਿਨਾਂ ਦੀ ਸੂਈ ਥੱਲੇ 25-26 ਲੀਟਰ ਦੁੱਧ ਤਿਆਰ ਆ। ਲੇਵੇ ਦੀ ਜਿਹੜੀ ਹੈਗੀ ਜਮਾ ਰਿਕਾਰਡ ਤੋੜ ਆ, ਹਨਾ?
ਹਾਂ ਹਾਂ।
ਇਹ ਤੇਰੇ ਕੋਲੇ ਸੂਈ ਸੀ ਕਿ ਕਿਸੇ ਕੋਲੇ?
ਅਗਲੇ ਕੋਲ ਹੀ ਸੂਈ ਸੀ ਬਾਈ, ਇੱਕ ਉਹਦੇ ਤਾਜੀ ਸੂਈ ਸੀ ਤੇ 2 ਦਿਨ ਆਪਣੇ ਕੋਲੇ ਹੋ ਗਏ।
ਅੱਛਾ, ਠੀਕ ਆ।
ਹਾਂ
ਲੈ ਵੀ ਮਿੱਤਰੋ 25-26 ਕਿਲੋ ਦੁੱਧ ਹਾਜ਼ਰ ਇਸ ਗਾਂ ਥੱਲੇ। ਲੈ ਵੀ ਆਹ ਦੇਖ ਲਓ, ਹਜੇ ਤੱਕ ਮੈਨੂੰ ਲੱਗਦਾ ਬਲੱਡ ਜਿਹਾ ਵੀ ਸਿੱਟੀ ਜਾਂਦੀ ਆ, ਹਨਾ?
ਹਾਂ ਬਾਈ, ਹਲ ਤਾਂ ਫਿਰ ਤਾਜੀ ਹੈ।
ਉਹ ਥਣ ਥੁਣਾ ਤੋਂ ਸੋਹਣੀ ਹੈ ਯਾਰ, ਹੈ।
ਹਾਂ ਹਾਂ ਹਾਂ।
ਤੇ ਟਾਟਾ ਬਾਟਾ ਕਿੰਨੇ ਦੀ?
ਬਸ ਕਾਟਾ ਬਾਟੇ ਵਾਲੀ ਗੱਲ ਹੀ ਆਖੀ ਬਾਈ, ਕੋਈ ਕਰ ਦਿਆਂਗੇ ਮਾਨ ਤਾਨ 1000 ਦਾ, ਹੋਰ ਕੀ।
ਅੱਛਾ, 1,08,000 ਚ।
ਹਾਂ ਹਾਂ ਹਾਂ
ਇੱਧਰ ਆ ਫਿਰ ਕਰਾਂ ਮੱਝ ਕਨੀ ਆ ਫਿਰ। ਜਿਹੜੀ ਤੇਰੀ ਆਹ ਮੱਝ ਆ ਗਈ, ਇਹਦਾ ਮੱਝ ਦਾ ਸੂਆ ਕਿੰਨਵਾਂ ਸੂਈ ਹੈ?
ਹਾਂ ਬਾਈ, ਇਹ ਸੂਆ ਬਾਈ ਦੂਜਾ ਹੈ।
ਦੂਜਾ ਸੂਆ। ਕਿੰਨੇ ਦਾ ਮਤਲਬ ਮਹੀਨੇ ਦੀ ਸੂਈ ਹੈ?
ਇਹ ਬਾਈ ਆਹ ਬੱਚਾ ਇਹਦਾ, ਹੁਣ ਆਪਾਂ ਲਾ ਲਾ ਮਹੀਨੇ ਦਾ ਕਹਿ ਲੈ, 40 ਦਿਨਾਂ ਦਾ ਕਹਿ ਲੈ, 25 ਦਾ ਕਹਿ ਲੈ, ਉਹਨੇ ਹੀ ਬਣ ਜੂਗਾ।
ਡੂੜ ਡੂੜ ਦਾ ਕਹਿ ਲਾ, ਹਨਾ?
ਹਾਂ, ਡੂਢ ਦਾ ਕਹਿ ਲੈ।
ਸਹੀ ਗੱਲ ਹੈ।
ਹਾਂ, ਹੁਣ ਬਾਈ ਇਹਦੇ ਥੱਲੇ 9-10 ਕਿਲੋ ਹਾਜ਼ਰ ਹੈ।
ਕਿੰਨਾ ਦੁੱਧ ਹਾਜ਼ਰ ਹੈ ਹੁਣ ਇਹਦੇ ਥੱਲੇ? 9-10 ਕਿਲੋ।
ਹਾਂ, ਮਾੜਾ ਜਿਹਾ ਮੂਹਰਲਾ ਥਣ ਨਾ ਬਹਿਣੀ ਵਾਲਾ ਚੜਾਉਂਦੀ ਹੈ ਤਾਂ ਨੂੰ।
ਹਾਂ, ਅੱਛਾ, ਦੁੱਧ ਘੱਟ ਹੈ?
ਹਾਂ ਹਾਂ, ਦੁੱਧ ਤਾਂ ਬਰਾਬਰ ਹੀ ਆਉਂਦਾ, ਥਣ ਉੱਚਾ ਰੱਖਦੀ ਹੈ ਦੂਜੇ ਥਣ ਨਾਲੋਂ।
ਹਾਂ, ਚੱਲ ਐਂ ਕਹਦੇ ਮਾੜਾ ਮੋਟਾ ਘੱਟ ਵੀ ਹੋਊ, ਹਨਾ?
ਹਾਂ ਹਾਂ, ਘੱਟ ਵੀ ਹੋਊ, ਕੀ ਆਖਣਾ ਮਾੜਾ ਮੋਟਾ ਵੀ ਦੁੱਧ ਘੱਟ ਹੋਵੇ 10 ਧਾਰਾਂ, ਦੁੱਧ ਤਾਂ ਆਉਂਦਾ ਥਣ ਚ ਉੱਚਾ ਰਹਿੰਦਾ ਉਹਦੇ ਨਾਲੋਂ, ਚੱਕਦੀ ਆ।
ਅੱਛਾ, ਹਾਂ, ਉੱਚਾ ਰਹਿੰਦਾ।
ਹਾਂ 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 ਹਾਂ
ਚੱਲ ਇਹ ਵੀ ਦੱਸਿਆ ਵਾਲਾ ਲੋਟ ਆ ਓਏ, ਹਨਾ? ਤੇ ਫਿਰ ਮੈਨੂੰ ਐਂ ਦੱਸ, ਤੇਰੀ ਝੋਟੀ ਚੰਗੀ ਆ ਗਈ, ਰੇਟ ਕਿੰਨਾ ਕਰੇਂਗਾ ਇਹਦਾ?
ਹਾਂ ਬਾਈ, 85,000 ਦੇ ਦੇ ਦਾਂਗੇ ਬਾਈ।
85,000 ਦੀ।
ਹਾਂ, ਮਗਰ ਕੱਟਾ ਬਾਈ।
ਮਗਰ ਕੱਟੀ ਹੈ ਕਿ ਕੱਟਾ? ਕੱਟਾ। ਖੋਲ ਫਿਰ ਕਰਾ। ਨਹੀਂ ਯਾਰ, ਗੱਲ ਆ ਸਿੱਧ ਪੱਧਰੀ ਹੁੰਦੀ ਹੈ ਮਿੱਤਰੋ, ਇਹ ਬਣਦੀ ਹੈ ਗੱਲ, ਹਨਾ? ਇਹ ਆ ਦੇਖੋ ਸਿੰਗ ਕੁੰਡਾ ਆ ਗਿਆ। ਆਹ ਝੋਟੀ 85,000 ਰੁਪਏ ਦੀ ਮਿਲਣੀ ਹੈ ਮਿੱਤਰੋ ਤੁਹਾਨੂੰ। ਇਹ ਆਹ ਦੇਖ ਲਓ। ਲੈ ਵੀ ਮਾੜੀ ਜੀ ਸਾਈਡ ਜ਼ਰੂਰ ਰੱਖਦੀ ਉਰਲੇ ਪਾਸੇ ਵਾਲੀ ਹੈ।
ਉਹਦਾ ਬਾਈ ਆਪਾਂ ਦੱਸ ਹੀ ਦਿੱਤਾ ਫਿਰ ਵੀ ਭਾਈ ਥਣ ਪਾਸਾ ਰੱਖਦੀ ਐ ਮੈਂ।
ਹਾਂ, ਨਹੀਂ ਠੀਕ ਆ ਗੱਲ। ਇਹ ਇੱਕ ਮਿੰਟ ਖੜਾ ਲਾ, ਖੜਾ ਲਾ। ਇਹ ਆ ਦੇਖ, ਇਧਰਲੀ ਸਾਈਡ ਚੈੱਕ ਕਰ ਲਓ। ਲੈ ਵੀ ਆਹ ਚੈੱਕ ਕਰਿਓ ਕਰਾਂ, ਬਸ ਮਾਰ ਕੇ ਦਿਖਾ ਦਈਏ। ਠੀਕ ਆ ਗੱਲ ਬਈ ਤੇਰੀ।
ਐਵੇਂ ਫਿਰ ਅਗਲੇ ਦੀ ਭਕਾਈ ਹੋ ਬਾਈ, ਗੱਪ ਮਾਰਨ ਚ ਕੀ ਹੈ ਕਿ ਨਹੀਂ?
ਨਹੀਂ ਨਹੀਂ, ਬੜਾ ਵਧੀਆ ਗੱਲ ਹੈ।
ਹਾਂ, ਐਵੇਂ ਦੱਸ ਕੇ ਗੱਲ ਸਹੀ ਰਹਿੰਦਾ।
ਮੈਂ ਕਹਿੰਦਾ ਇਹ ਦੱਸੇ ਤੇ ਇਹਨਾਂ ਇਹ ਐਂ ਵੀ ਨਹੀਂ ਖੜਦੀ।
ਹਾਂ ਹਾਂ ਬਾਈ।
ਇਹ ਪੱਕੀ ਗੱਲ ਆ?
ਹਾਂ ਹਾਂ।
ਦੁੱਧ ਕਿੰਨਾ ਇਹਦੇ ਥੱਲੇ?
ਇਹ 9-10 ਕਿਲੋ ਦੁੱਧ ਆ ਬਾਈ ਯਾਰ।
ਹੁਣ 9-10 ਕਿਲੋ?
ਹਾਂ ਹਾਂ, ਆਪਾਂ 9 ਕਹਿ ਕੇ ਦੇਵਾਂਗੇ ਤੇ ਦੁੱਧ ਹੈਗਾ ਹੂੰ ਇਹ ਥੱਲੇ।
ਅੱਛਾ, ਠੀਕ ਹੈ।
ਹਾਂ ਹਾਂ ਹਾਂ, ਵਧੀਆ।
ਮਿਲਦੀ ਮੁਲਦੀ ਠੰਡੀ ਹੈ? ਆ ਫਿਰ ਇੱਧਰ ਆ ਕਰਾ। ਇਹ ਜਿਹੜੀ ਤੇਰੀ ਆ ਮੱਝ ਆ ਗਈ, ਇਹ ਮੱਝ ਆ ਗਈ ਤੋਕੜ, ਕੈ ਮਹੀਨੇ ਦੀ?
ਹਾਂ ਹਾਂ ਬਾਈ,
4 ਮਹੀਨੇ ਸੂਈ।
ਹੋਊਗੀ ਬਾਈ 3-4 ਦੀ।
ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਬਾਈ 10 ਕਿਲੋ ਹਾਜ਼ਰ ਹੈ।
10 ਕਿਲੋ ਹਾਜ਼ਰ ਹੈ।
ਹਾਂ,
ਠੀਕ ਆ, ਲੈ ਚੱਲ। ਤੇ ਰੇਟ ਇਹਦਾ?
ਇਹਦਾ ਬਾਈ ਦੇ ਦਿਆਂਗੇ, ਭਾਅ ਦੇ ਦਿਆਂਗੇ ਮੈਂ ਇਹ।
ਅੱਛਾ, ਕਿੰਨੇ ਦੀ?
ਹਾਂ, ਇਹ ਦੇ ਦਿਆਂਗੇ ਬਾਈ 2 ਘੱਟ 80 ਤੋਂ ਦੇ ਦਿਆਂਗੇ ਆਪਾਂ।
2 ਘੱਟ 80 ਦੀ।
ਹਾਂ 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 ਹਾਂ
ਠੀਕ ਹੈ। ਆਹ ਬੱਚਾ ਆ ਗਿਆ, ਲੈ ਲੈ ਜਾ ਕਰਾ। ਹੁਣ ਦੁੱਧ 10 ਕਿਲੋ ਹੈਗਾ।
ਹਾਂ ਬਾਈ, ਹਾਜ਼ਰ ਹੈ।
ਲੈ ਵੀ ਆਹਾ 78,000 ਰੁਪਏ ਦੀ ਮਿਲੂਗੀ।
ਪੋਲੀ ਬੜੀ ਹੈ ਚਵਾਈ ਦੀ, ਬਹੁਤ ਪੋਲੀ ਹੈ ਬਾਈ।
ਖੜਾ ਨਾ ਇਹਨੂੰ, ਤੋਰ ਕੇ ਦਿਖਾ ਲੰਮੀ ਮਾੜਾ ਜਿਹੀ, ਲੇਵਾ ਤਾਂ ਹਜੇ ਦਿਖਾਏ ਨਹੀਂ ਮੈਂ।
ਲੈ
ਇਹ ਆ ਦੇਖਿਓ, ਲੈ ਵੀ ਆਹ 2 ਘੱਟ 80,000 ਰੁਪਏ ਦੀ ਜਿਹੜੀ ਹੈਗੀ ਆ, ਤੁਹਾਨੂੰ ਮੱਝ ਮਿਲ ਜੂਗੀ।
ਹਾਂ ਬਾਈ, ਪੋਲੀ ਬਹੁਤ ਆ ਬਾਈ ਚਵਾਈ ਦੀ।
ਉੱਤੋਂ ਬਰੀਕ ਬਰੂਕ ਆ, ਜਮਾ ਚ ਓਕੇ ਆ।
ਹਾਂ ਹਾਂ,
ਬੱਚਾ ਲੱਗ ਗਿਆ ਇਹਦਾ?
ਬੱਚਾ ਇਹਦਾ ਆ ਸੀ।
ਨਹੀਂ, ਬੱਚਾ ਲਾਉਣਾਗਾ, ਧਾਰਾਂ ਮਾਰ ਕੇ ਦਿਖਾਉਣੀਆਂ।
ਧਾਰਾਂ ਮਾਰ ਕੇ ਦਿਖਾਉਣਗੇ, ਦਿਖਾ ਦਿੰਦੇ ਆ, ਕੋਈ ਗੱਲ ਨਹੀਂ।
ਪਹਿਲਾਂ ਆ ਜਾ, ਇੱਧਰ ਆ ਜਾ, ਫੇਰ ਹੀ ਦੇਖਾਂਗੇ ਕਿ ਨਾ ਗਾਂ ਦਿਖਾ ਗਈ ਤੇਰੀ, ਇੱਕ ਗਾਂ ਰਹਿ ਗਈ ਇੱਧਰ, ਮੈਂ ਭੁੱਲ ਗਿਆ। ਅੱਛਾ, ਜਿਹੜੀ ਤੇਰੀ ਆ ਸਾਹੀਵਾਲ ਆ, ਇਹ ਸਾਹੀਵਾਲ ਮੈਨੂੰ ਐਂ ਦੱਸ ਕਿੰਨਵਾਂ ਸੂਆ ਸੂਗੀ
ਹਾਂ ਬਾਈ, ਇਹ ਬਾਈ ਦੂਜਾ ਸੂਆ ਸੂਗੀ,
ਤੇ ਕਿੰਨੇ ਦਿਨ ਪਏ ਆ?
ਹਲੇ ਬਾਈ ਲੈ ਜੂ 15 ਦਿਨ ਬੈੜ।
ਅੱਛਾ, ਕਿੰਨਾ ਦੁੱਧ ਪਾ ਦੂ?
ਹਾਂ, ਦੁੱਧ ਬਾਈ 10 ਕਿਲੋ ਦੇ ਦੂਗੀ।
10 ਕਿਲੋ।
ਹਾਂ, ਰੇਟ ਤਾਂ ਬਾਈ ਭਾਅ ਚ ਦੇ ਦਿਆਂਗੇ ਆਪਾਂ।
ਕੀ ਰੇਟ ਰਹੂ?
ਗੱਲ ਕਰਨਾ ਇਹਦੇ ਇੱਕ ਥਣ ਚੋਂ ਮੈਂ ਚੇਪਾ ਖਿੱਚ ਕੇ ਦੇਖਿਆ ਸੀ, ਇਹਨੂੰ ਪਾਸ ਕਰੀ ਐ, ਮਾੜਾ ਜਿਹਾ ਚੇਪਾ ਘੱਟ ਆਉਂਦਾ।
ਹਾਂ ਹਾਂ, ਘੱਟ ਆਇਆ ਹੁਣ ਹੀ ਦੱਸਤਾ।
ਹਾਂ ਹਾਂ, ਪਹਿਲੇ ਦੱਸ ਦਿੰਦੇ ਆਪਾਂ, ਅਗਲੇ ਦੀ ਭਕਾਈ ਹੋਵੇ।
ਠੀਕ ਹੈ।
ਹਾਂ, ਰੇਟ ਉਹੇ ਜਿਹਾ ਰੇਟ ਕਰ ਲਾਂਗੇ ਆਪਾਂ, 32,000 ਦੀ ਬੈਠ ਦੇ ਦਿਆਂਗੇ।
ਰੇਟ ਫਿਰ ਖੋਲ ਫਿਰ ਕਰਾ। ਲੈ ਵੀ ਆਹ ਦੇਖ ਲਓ।
ਸੂਸ ਠੰਡੀ ਸੀਲ ਆ ਬਾਈ ਰਮਨ।
ਠੀਕ ਹੈ, 32,000 ਚ ਲੈ ਜਾ, ਲੈ ਕਰਾ।
ਹਾਂ ਹਾਂ, ਜਮਾ ਠੰਡੀ ਆ।
ਲੈ ਵੀ ਆਹ ਦੇਖ ਲਓ, ਆਹ ਤੁਹਾਨੂੰ ਸਾਹੀਵਾਲ ਜਿਹੜੀ ਹੈਗੀ ਹੈ ਨਾ, ਆਹ ਸਾਹੀਵਾਲ 32,000 ਰੁਪਏ ਦੀ ਮਿਲਣੀ ਹੈ। ਇਹ ਹਜੇ 15 ਦਿਨ ਬਾਕੀ ਪਏ ਆ। ਇਹ ਬਾਈ ਨੇ ਜਿਹੜੀ ਗੱਲ ਦੱਸਤੀ ਤੁਹਾਨੂੰ ਭਾਈ ਸਾਫ਼।
ਹਾਂ, ਸੀਲ ਬਹੁਤ ਆ ਬਾਈ ਇਹ।
ਠੀਕ ਹੈ, ਇਹ 32 ਚ ਦੇ ਦੇਗਾ।
ਹਾਂ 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 ਬਾਈ,
ਲੈ ਚੱਲ, ਦੇਖ ਲੈ ਮਿੱਤਰੋ, ਝਾਲਰ ਝੁੱਲਰ ਪੂਰੀ ਆ। ਆਹ ਸਾਹੀਵਾਲ ਗਾਂ ਤੁਹਾਨੂੰ ਨਾ 32,000 ਰੁਪਏ ਦੀ ਮਿਲਣੀ ਹੈ।
ਹਾਂ ਸੀਲ ਬਹੁਤ ਹੈ।
ਤੇ ਮਗਰਲੇ ਥਾਂ ਚੋਂ ਚੇਪਾ ਘੱਟ ਹੈ।
ਹਾਂ ਹਾਂ ਹਾਂ, ਉਹ ਪਹਿਲੇ ਪਾਸੇ ਵਾਲਾ,
ਠੀਕ ਹੈ, ਠੀਕ ਹੈ। ਪਹਿਲੇ ਪਾਸੇ ਵਾਲਾ ਕਿ ਉਰਲੇ ਪਾਸੇ ਵਾਲਾ?
ਉਰਲੇ ਪਾਸੇ ਹੈ ਕਿ ਪਹਿਲੇ ਪਾਸੇ ਹੈ? ਇੱਕ ਥਣ ਥੋੜਾ ਜਿਹਾ ਹੈਗਾ 19 21।
ਠੀਕ ਹੈ ਗੱਲ।
ਹਾਂ ਹਾਂ
ਉਹ ਹੋਵੇ ਭਲਾ ਦੁੱਧ ਸਹੀ ਆ ਜੇ।
ਹਾਂ, ਬਸ ਸਹੀ ਆ ਯਾਰ। ਆਪਾਂ ਬਾਈ ਰਮਨ ਭਕਾਈ ਕਿਉਂ ਕਰਾਈਏ ਅਗਲੇ ਦੀ?
ਸਹੀ ਗੱਲ ਹੈ, ਤੇਰੀ ਤਾਂ ਵਿਕ ਹੀ ਜਾਣੀ ਹੈ, ਹਨਾ?
ਹਾਂ, ਆਪਣੀ ਤਾਂ ਵਿਕੀ ਜਾਣੀ ਏ। ਹਾਂ,
ਅੱਛਾ, ਇਹ ਆਪਣੇ ਮਤਲਬ ਨਗ ਆ ਗਏ ਹਨਾ?
ਹਾਂ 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 ਬਾਈ।
ਤੇ ਫਿਰ ਮੈਨੂੰ ਐਂ ਦੱਸ ਦੇ ਵੀ ਜਿਵੇਂ ਕੋਈ ਕਿਸੇ ਨੇ ਤੰਗ ਪਰੇਸ਼ਾਨ ਕੀਤਾ ਹੋਵੇ ਪਹਿਲਾਂ?
ਨਾ ਬਾਈ।
ਸੌਦਾ ਸੁਦਾ ਕਰਕੇ ਮੁੱਕਰਿਆ ਹੋਵੇ ਕੋਈ ਬੰਦਾ?
ਨਾ ਨਾ, ਕੋਈ ਨਹੀਂ ਬਾਈ, ਵਧੀਆ ਲੈ ਗਏ ਪਸ਼ੂ ਸਾਰੇ।
ਅੱਛਾ, ਵਧੀਆ ਡੰਗ ਲੈ ਗਿਆ।
ਹਾਂ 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 ਹਾਂ।
ਚਲੋ 2 ਰੁਪਏ ਛੱਡ ਗਈਆਂ।
ਹਾਂ ਹਾਂ ਹਾਂ, ਵਧੀਆ।
ਚਲੋ ਚੰਗੀ ਗੱਲ ਆ, ਕਮਾਈ ਵਾਸਤੇ ਫਿਰਦਾ ਬੰਦਾ ਕਿ ਨਹੀਂ ਕ੍ਰਿਸ਼ਨ?
ਹਾਂ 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 ਹਾਂ, ਸਹੀ ਸਹੀ ਹੈ ਬਾਈ।
ਤੇ ਠੀਕ ਆ ਕ੍ਰਿਸ਼ਨ, ਫਿਰ ਧੰਨਵਾਦ ਬਾਈ ਤੇਰਾ, ਬਹੁਤ ਬਹੁਤ ਧੰਨਵਾਦ।
ਠੀਕ ਆ ਬਾਈ, ਧੰਨਵਾਦ ਬਾਈ ਰਮਨ ਤੇਰਾ ਵੀ।
ਤੇ ਲਓ ਵੀ ਮਿੱਤਰੋ, ਬਾਈ ਕ੍ਰਿਸ਼ਨ ਕੋਲੇ ਨਾ ਤੁਸੀਂ ਪਹੁੰਚ ਕੇ ਇੱਥੇ ਘਰੇ ਆ ਕੇ ਤਸੱਲੀ ਕਰ ਲਿਓ।
ਤੇ ਹਾਂ ਬਾਈ, ਆਪਣਾ ਕੋਈ ਠੱਗੀ ਵਾਲਾ ਕੰਮ ਨਹੀਂ ਤੇ ਪੂਰਾ ਅਗਲੇ ਨੂੰ ਇਮਾਨਦਾਰੀ ਨਾਲ ਫੇਰ ਹੀ ਬਾਈ ਕੰਮ ਚੱਲਦਾ ਲੰਮਾ ਸਿਰ।
ਹਾਂ, ਸਹੀ ਗੱਲ ਹੈ, ਨਹੀਂ ਚੱਲਦਾ।
ਠੱਗੀ ਮਾਰ ਕੇ ਕਿੰਨਾ ਕੁ ਚਿਰ ਚੱਲੂਗਾ? ਹਾਂ।
ਲੈ ਵੀ ਇੱਥੇ ਆ ਜਾਓ, ਇੱਥੇ ਆ ਕੇ ਤਸੱਲੀ ਕਰਕੇ ਲੈ ਜਾਓ, ਕੋਈ ਵੀ ਗਾਂ ਮੱਝ ਪਸੰਦ ਆਉਂਦੀ ਹੈ। ਠੀਕ ਹੈ, ਧੰਨਵਾਦ ਸਾਰੇ ਭਰਾਵਾਂ ਦਾ। ਬਾਕੀ ਕਿਵੇਂ ਲੱਗਿਆ ਕੰਮ ਦੱਸਿਓ ਜਰੂਰ ਕਮੈਂਟਾਂ 'ਚ।